Punjab ਵਿੱਚ ਇੱਕ ਵਾਰ ਫਿਰ ਤੋਂ ਲਾਅ ਐਂਡ ਆਰਡਰ ਤੇ ਸਵਾਲੀਆ ਨਿਸ਼ਾਨ ਲੱਗੇ ਨੇ। ਜ਼ਿਲ੍ਹਾ Gurdaspur ਦੇ ਵਿਧਾਨ ਸਭਾ ਹਲਕਾ ਦੀਨਾਨਗਰ ਦੇ ਅਧੀਨ ਪੈਂਦੇ ਪਿੰਡ ਜਗਤਪੁਰਾ ਵਿੱਚ ਸ਼ਾਮ ਵੇਲੇ Shiv sena ਬਾਲ ਠਾਕਰੇ ਨਾਲ ਸੰਬੰਧਿਤ ਇੱਕ 23 ਸਾਲਾ ਨੌਜਵਾਨ ਅਜੇ ਸਲਾਰੀਆ ਨੂੰ ਚਾਰ ਅਣਪਛਾਤੇ ਲੋਕਾਂ ਨੇ ਗੋਲੀਆਂ ਮਾਰ ਕੇ ਮਾਰ ਦਿੱਤਾ। ਪੁਲਿਸ ਵੱਲੋਂ ਮੌਕੇ ਤੇ ਪਹੁੰਚ ਕੇ ਮ੍ਰਿਤਕ ਦੀ ਲਾਸ਼ ਨੂੰ ਕਬਜ਼ੇ ਵਿੱਚ ਲੈ ਲਿਆ ਸੀ, ਪਰ ਹਸਪਤਾਲ ਵਿੱਚ ਮ੍ਰਿਤਕ ਨੌਜਵਾਨ ਦੇ ਪਰਿਵਾਰਕ ਮੈਂਬਰਾਂ ਵੱਲੋਂ ਲਗਾਤਾਰ ਹੰਗਾਮਾ ਕੀਤਾ ਜਾ ਰਿਹਾ ਸੀ ਅਤੇ ਪੁਲਿਸ ਦੀ ਕਾਰਗੁਜ਼ਾਰੀ ਤੇ ਸਵਾਲੀਆ ਨਿਸ਼ਾਨ ਖੜੇ ਕੀਤੇ ਜਾ ਰਹੇ ਸਨ। ਇਸ ਸੰਬੰਧੀ ਜਾਣਕਾਰੀ ਦਿੰਦਿਆਂ Shiv sena ਬਾਲ ਠਾਕਰੇ ਦੇ ਆਗੂ ਹਰਵਿੰਦਰ ਸੋਨੀ ਨੇ ਦੱਸਿਆ ਕਿ ਮ੍ਰਿਤਕ ਨੌਜਵਾਨ ਬਾਲ ਠਾਕਰੇ ਨਾਲ ਸੰਬੰਧਿਤ ਸੀ ਅਤੇ ਨੌਜਵਾਨ ਨੂੰ ਗੋਲੀਆਂ ਮਾਰਨ ਵਾਲੇ ਪਹਿਲਾਂ ਵੀ ਕਈ ਕ੍ਰਿਮੀਨਲ ਕੇਸਾਂ ਵਿੱਚ ਭਗੌੜੇ ਨੇ। ਇੱਕ ਗੈਂਗਸਟਰ ਨੇ ਇਹ ਹਮਲਾ ਕਰਵਾਇਆ ਅਤੇ ਪੁਲਿਸ ਦੀ ਕਾਰਗੁਜ਼ਾਰੀ ਤੇ ਵੀ ਉਹਨਾਂ ਨੇ ਸਵਾਲ ਉਠਾਏ ਨੇ। ਉਹਨਾਂ ਮੁਤਾਬਕ ਪੁਲਿਸ ਨੂੰ ਪਹਿਲਾਂ ਸੂਚਨਾ ਦਿੱਤੀ ਹੋਈ ਸੀ, ਪਰ ਪੁਲਿਸ ਨੇ ਕੋਈ ਵੀ ਕਾਰਵਾਈ ਨਹੀਂ ਕੀਤੀ।
ਕੋਈ ਰੰਜਿਸ਼ ਨਹੀਂ ਹੈ, ਇਹ ਸਿਰਫ ਇਹ ਜਿਹੜੀ ਨਵੀਂ ਪੌਂਦ ਫੇਰ ਦੁਬਾਰਾ ਗੈਂਗਸਟਰ ਦੇ ਰੂਪ 'ਤੇ ਖੜੀ ਹੋ ਰਹੀ ਹੈ, ਇਹ ਉਹ ਚੀਜ਼ ਹੈਗੀ ਹੈ। ਇਹ ਆਲਰੇਡੀ ਪੀਓ ਨੇ, ਇਹ ਜਿਹੜੇ ਮੁੰਡੇ ਨੇ ਆਲਰੇਡੀ ਪੀਓ ਨੇ ਔਰ ਇਹਦੀ ਇਨਫੋਰਮੇਸ਼ਨ ਜਿਹੜੀ ਆਲਰੇਡੀ ਪੁਲਿਸ ਨੂੰ ਦਿੱਤੀ ਹੋਈ ਸੀਗੀ। ਬਿਲਕੁਲ ਪਹਿਚਾਣ ਹੈ ਇਹਨਾਂ ਦੀ। ਇਹ ਇੱਕ ਇਸ ਤੋਂ ਦਿਨ ਤੋਂ 10 ਦਿਨ ਤੋਂ ਇਹਦੀ ਪਹਿਚਾਣ ਹੈਗੀ ਹੈ। ਆਲਰੇਡੀ ਪੁਲਿਸ ਦੇ ਧਿਆਨ 'ਚ ਹੈਗਾ ਵਾ ਕਿ ਇਹ ਜਿਹੜੇ ਬੰਦੇ ਸੀ ਬਾਈ ਨੇਮ ਦੱਸੇ ਹੋਏ ਸੀਗੇ। ਪਰਸੋਂ ਉਹਨਾਂ ਨੂੰ ਫੜਨ ਵਾਸਤੇ ਫੀਲਡਿੰਗ ਵੀ ਕੀਤੀ ਗਈ ਸੀ। ਪੁਲਿਸ ਵਾਲੇ ਦੋ ਆਏ ਸੀਗੇ, ਉਹਨਾਂ ਕੋਲ ਫੜਿਆ ਨਹੀਂ ਗਿਆ। ਵਾਈਸ ਪ੍ਰੈਜ਼ੀਡੈਂਟ ਸੀਗਾ ਡਿਸਟ੍ਰਿਕਟ ਦਾ ਔਰ ਇਸ 10-15 ਸਾਲ ਤੋਂ ਸਾਡੇ ਨਾਲ ਜੁੜਿਆ ਹੋਇਆ। ਇਹ ਮੁੰਡੇ ਜਿਹੜੇ ਸੀ ਨਾ, ਆਪਣੇ ਆਪ ਨੂੰ ਡਿਵੈਲਪ ਕਰਨ ਵਾਸਤੇ, ਆਪਣੇ ਆਪ ਨੂੰ ਇੱਕ ਹੋਂਦ ਬਣਾਉਣ ਵਾਸਤੇ, ਇਹਨਾਂ ਕੋਲ ਚਾਰ ਰਿਵਾਲਵਰ ਨੇ। ਕੋਈ ਮੀਤਾ ਵਾ, ਇੱਕ ਦੀਪ ਹੈਗਾ ਵਾ, ਇੱਕ ਉਹ ਪ੍ਰਿੰਸ ਹੈ। ਇਹਨਾਂ ਕੋਲ ਚਾਰ ਰਿਵਾਲਵਰ ਨੇ। ਇਹਨਾਂ ਕੋਲ ਰਿਵਾਲਵਰ ਹੈ, ਇੱਕ ਰਿਵਾਲਵਰ ਸਪੇਨ ਮੇਡ ਹੈਗਾ, ਇੱਕ ਇਟਲੀ ਮੇਡ ਹੈਗਾ, ਕਿਉਂਕਿ ਇਹ ਮੁੰਡਿਆਂ ਨੇ ਸਾਰੇ ਇਨਫੋਰਮੇਸ਼ਨ ਉਹਨਾਂ ਕੋਲ ਕਲੈਕਟ ਕੀਤੀ ਸੀਗੀ। ਫਿਰ ਉਸ ਤੋਂ ਬਾਅਦ ਆਪਾਂ ਪੁਲਿਸ ਦੇ ਧਿਆਨ ਚ ਲਿਆਂਦਾ ਸੀਗਾ। ਡਿਸਟ੍ਰਿਕਟ ਵਾਈਸ ਪ੍ਰੈਜ਼ੀਡੈਂਟ ਸਾਡੇ Shiv sena ਦਾ, Shiv sena ਬਾਲਾ ਸਾਹਿਬ ਠਾਕਰੇ ਦਾ। ਔਰ ਇਹ ਸਿਰਫ ਮੈਂ ਇੰਨਾ ਜ਼ਰੂਰ ਕਹਿਣਾ ਚਾਹਾਂਗਾ, ਕਿਉਂਕਿ ਇਹ ਜਿਹੜੇ ਹੈਗੇ ਕਿੰਨੇ ਕਿੰਨੇ ਮੁੰਡੇ, 18 18, 19 ਸਾਲ ਦੇ ਮੁੰਡੇ ਆ ਸਾਰੇ, ਕੋਈ ਇੰਨੇ ਜ਼ਿਆਦਾ ਵੀ ਨਹੀਂ ਕਿ ਬੜੇ ਮੈਚੁਰ ਹੈਗੇ ਨੇ, ਲੇਕਿਨ ਇਹਨਾਂ ਏਜ ਵਿੱਚ ਵੀ ਆ ਕੇ ਉਹਨਾਂ ਨੇ ਇੰਨਾ ਕੁ ਕ੍ਰਾਈਮ ਕਰ ਲਿਆ ਕਿ ਉਹਨਾਂ ਪੀਓ ਘੋਸ਼ਿਤ ਕੀਤਾ ਗਿਆ। ਔਰ ਜੇ ਪੀਓ ਨੇ ਤਾਂ ਫਿਰ ਜੇ ਸਾਡੇ ਮੁੰਡਿਆਂ ਨੂੰ ਇਸ ਚੀਜ਼ ਦਾ ਸਾਰਾ ਪਤਾ ਲੱਗ ਸਕਦਾ ਹੈ ਤੇ ਫਿਰ ਪੁਲਿਸ ਨੂੰ ਕਿਉਂ ਨਹੀਂ ਪਤਾ ਲੱਗ ਸਕਦਾ? ਕਿਉਂ ਇੰਟੈਲੀਜੈਂਸ ਕਹਿੰਦੇ ਇੰਟੈਲੀਜੈਂਸ ਫਲॉਪ ਹੈ, ਇੰਟੈਲੀਜੈਂਸ ਫਲॉਪ ਹੈ, ਤੇ ਆਲਰੇਡੀ ਦੇਖੋ ਤੁਹਾਨੂੰ।
ਇਸ ਮੌਕੇ ਪਹੁੰਚੇ ਐਸਐਚਓ ਕੁਲਵੰਤ ਸਿੰਘ ਨੇ ਦੱਸਿਆ ਹੈ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਕੁਝ ਨੌਜਵਾਨਾਂ ਨੇ ਇੱਕ ਨੌਜਵਾਨ ਨੂੰ ਗੋਲੀ ਮਾਰ ਦਿੱਤੀ ਹੈ। ਫਿਲਹਾਲ ਉਹਨਾਂ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।
ਇਹ ਪੁਰਾਣੇ ਸ਼ਾਲੇ 'ਚ ਕੋਈ ਗੋਲੀ ਚੱਲੀ ਹੈ ਜਿੱਥੇ ਕੋਈ ਬੰਦਾ ਇੰਜਰਡ ਹੋਇਆ ਸੀ। ਸਾਨੂੰ ਇਨਫੋਰਮੇਸ਼ਨ ਆਈ, ਮੈਂ ਬਰੋਲ ਹਸਪੀਟਲ ਨੂੰ ਲੈ ਕੇ ਆਇਆ ਸੀ। ਮੈਂ ਕਿ ਉੱਥੇ ਆਇਆ ਸੀਗਾ, ਐਡਮਿਟ ਸੀਗਾ, ਉਹਦੀ ਅਨਫੋਰਚੂਨੇਟ ਡੈਥ ਹੋ ਗਈ ਹੈ ਤੇ ਫਰਦਰ ਜਿਹੜੀ ਆ ਤਫਤੀਸ਼ ਚੱਲ ਰਹੀ ਹੈ ਪੁਰਾਣੇ ਸ਼ਾਲੇ ਤੇ ਜੋ ਇੱਥੇ ਆ ਉਹ ਅਸੀਂ ਅਜੇ ਵੈਰੀਫਾਈ ਕਰਨ ਡਏ ਹਾਂ ਸਰ।
Punjab ਵਿੱਚ ਇਹ ਕੋਈ ਪਹਿਲਾ ਮਾਮਲਾ ਨਹੀਂ ਹੈ ਜਦੋਂ ਇਸ ਤਰ੍ਹਾਂ ਦੀ ਵਾਰਦਾਤ ਕਿਸੇ ਭਗੌੜੇ ਅਪਰਾਧੀ ਨੇ ਕੀਤੀ ਹੋਵੇ, ਪਰ ਪੁਲਿਸ ਦੀ ਲਾਪਰਵਾਹੀ ਇਸ ਘਟਨਾ ਦਾ ਕਾਰਨ ਬਣੀ ਹੈ, ਅਜਿਹਾ ਮ੍ਰਿਤਕ ਨੌਜਵਾਨ ਦੇ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ। Gurdaspur ਤੋਂ ਅਵਤਾਰ ਸਿੰਘ ਦੀ ਰਿਪੋਰਟ, Daily Post Punjabi.
ਕੀ ਤੁਸੀਂ ਚਾਹੁੰਦੇ ਹੋ ਕੈਨੇਡਾ, ਨਿਊਜ਼ੀਲੈਂਡ, ਆਸਟ੍ਰੇਲੀਆ ਦੇ ਵਿੱਚ ਆਪਣਾ ਸਟੱਡੀ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਾਂ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਕੈਨੇਡਾ ਦੇ ਮਸ਼ਹੂਰ ਯੂਨੀਵਰਸਿਟੀਆਂ ਔਰ ਕਾਲਜਾਂ ਵਿੱਚ ਮਈ ਅਤੇ ਸਤੰਬਰ 2019 ਸੈਸ਼ਨ ਲਈ ਆਪਣਾ ਦਾਖਲਾ ਕਰਾਓ। ਤੁਸੀਂ ਕਾਲ ਕਰ ਸਕਦੇ ਹੋ 92563 92563 ਤੇ।